ਸੁਸਾਇਟੀਆਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਨਵੇਂ ਹਿੱਸੇਦਾਰੀ ਪਾਉਣੀਆਂ ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ।
Punjab Sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰੋ।
ਹੱਲ ਕਰੋ, ਹੱਲ ਕਰੋ।
ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰੋ।
ਹੱਲ ਕਰੋ, ਹੱਲ ਕਰੋ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਡੀਸੀ ਸਾਹਿਬ ਨੂੰ।
ਮੈਂ ਜਗਤਾਰ ਸਿੰਘ ਭਿੰਡਰ, ਜ਼ਿਲ੍ਹਾ ਪ੍ਰਧਾਨ Kirti Kisan Union. ਅੱਜ Kirti Kisan Union ਵੱਲੋਂ ਸਾਰੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਗਾ ਕੇ ਤੇ ਮੰਗ ਪੱਤਰ ਦਿੱਤੇ ਜਾ ਰਹੇ ਆ। ਸਾਡੀਆਂ ਮੁੱਖ ਮੰਗਾਂ ਦੇ ਵਿੱਚੋਂ ਵੀ ਜਿੱਦਾਂ ਸਾਡੀ ਬਾਸਮਤੀ ਜਿਹੜੀ ਸ਼ੁਰੂ ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਰੁਲੀ, ਜਿਹਦੇ ਉੱਤੇ $970 ਕੁਛ ਇਹਨਾਂ ਨੇ ਮੋਦੀ ਸਰਕਾਰ ਨੇ ਟੈਕਸ ਲਾਤਾ ਸੀਗਾ, ਪਰ ਉਹ ਜਦੋਂ ਸਾਡੇ ਵੱਲੋਂ ਆਵਾਜ਼ ਉਠਾਈ ਗਈ ਤਾਂ ਟੈਕਸ ਜਿਹੜਾ ਉਹ ਵਾਪਸ ਲਿਆ ਗਿਆ, ਤਾਂ ਉਸ ਤੋਂ ਬਾਅਦ ਬਾਸਮਤੀ ਦੇ ਰੇਟ ਥੋੜ੍ਹੇ ਜਿਹੇ ਜਿਹੜੇ ਵਧੇ ਆ। ਸੋ ਅਸੀਂ ਇੱਕ ਤਾਂ ਸਾਡੀ ਮੰਗ ਇਹ ਆ ਵੀ ਸਾਡੀ ਬਾਸਮਤੀ ਦਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਉਹ 6000 ਰੁਪਈਆ ਹੋਣਾ ਚਾਹੀਦਾ। ਦੂਜੀ ਸਾਡੀ ਮੰਗ ਇਹ ਆ ਵੀ ਸਾਡੇ ਕੋਲ ਡੀਏਪੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਡੀਏਪੀ ਜਿਹੜਾ ਵੀ ਕੋਈ ਮਿਲਦਾ ਵੀ, ਈਵਨ ਕਿ ਜਿਹੜੀਆਂ ਇਫਕੋ ਕੰਪਨੀ ਵਾਲੀ ਜਿਹੜੀ ਨੈਨੋ ਯੂਰੀਆ ਇੱਕ ਬਣਾਉਂਦੀ ਆ, ਜਿਹੜਾ ਮਾਰਕਫੈਡ ਦਾ ਕੋਟਾ ਹੁੰਦਾ ਸੁਸਾਇਟੀਆਂ ਨੂੰ 70% ਹੁੰਦਾ, 25% ਦਾ ਕੋਟਾ ਸੁਸਾਇਟੀ ਨੂੰ ਇਫਕੋ ਵਾਲਿਆਂ ਦਾ ਹੁੰਦਾ। ਉਹ ਇਫਕੋ ਵਾਲੇ ਈਵਨ ਕਿ ਸੁਸਾਇਟੀ ਵਾਲਿਆਂ ਨੂੰ ਵੀ ਧੱਕੇ ਦੇ ਨਾਲ 2.5 ਬੋਰਿਆਂ ਦੇ ਪਿੱਛੇ ਇੱਕ ਬੋਤਲ 250 ਰੁਪਈਏ ਦੀ ਉਹ ਨੈਨੋ ਯੂਰੀਏ ਦੀ, ਉਹ ਵੀ ਸੁਸਾਇਟੀਆਂ ਵਾਲੇ ਵੀ ਧੱਕੇ ਨਾਲ ਦੇ ਰਹੇ, ਜਿਹਦਾ ਕਿ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੈਗਾ ਨੈਨੋ ਯੂਰੀਏ ਦਾ। ਇੱਕ ਤਾਂ ਸਾਡੇ ਵਾਸਤੇ ਹੁਣ ਮੂਹਰੇ ਆਲੂਆਂ ਦੀ ਸਾਡੀ ਬਿਜਾਈ ਚੱਲ ਰਹੀ ਹੈ, ਮਟਰਾਂ ਦੀ ਚੱਲ ਰਹੀ ਹੈ, ਮੂਹਰੇ ਕਣਕ ਦੀ ਬਿਜਾਈ ਵਾਸਤੇ ਡੀਏਪੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇਹਦੇ ਵਿੱਚ ਮਾਰਕੀਟ ਦੇ ਵਿੱਚ ਨਕਲੀ ਡੀਏਪੀ ਵਿਕਣ ਦੀ ਸੰਭਾਵਨਾ ਆ ਤੇ ਕਿਸਾਨਾਂ ਨੂੰ ਪਰੇਸ਼ਾਨੀ ਆਉਣ ਦੀ ਆ। ਦੂਜੀ ਜਿਹੜਾ ਮੁੱਖ ਸਾਡਾ ਹੋ ਰਿਹਾ, ਸਾਡੇ ਝੋਨੇ ਦੀ ਫਸਲ ਲਗਭਗ ਤਿਆਰ ਖੜ੍ਹੀ ਹੈ, ਬਹੁਤੀ ਥਾਈਂ ਆ ਗਈ ਆ, ਪਰ ਸ਼ੈਲਰ ਜਿਹੜੇ ਆ ਉਹ ਭਰੇ ਪਏ ਆ। ਜਿਹੜਾ ਪਹਿਲਾਂ ਮਿਲਿੰਗ ਕੀਤੀ ਉਹਨਾਂ ਨੇ, ਉਹ ਚੌਲ ਚੱਕੇ ਨਹੀਂ, ਉਹਨਾਂ ਦੇ ਗੋਦਾਮ ਉੱਦਾਂ ਹੀ ਭਰੇ ਪਏ। ਸ਼ੈਲਰਾਂ ਵਾਲੇ ਵੀ ਹੜਤਾਲ ਕਰਨ ਤੇ ਉਤਾਰੂ ਆ, ਆੜ੍ਹਤੀ ਵੀ ਹੜਤਾਲ ਕਰਨ ਤੇ ਉਤਾਰੂ ਆ। ਸਾਨੂੰ ਆਪਣਾ ਫਿਕਰ ਪਿਆ ਕਿਸਾਨਾਂ ਨੂੰ ਵੀ ਸਾਡਾ ਝੋਨਾ ਨਹੀਂ ਵਿਕਣਾ ਤੇ ਅਸੀਂ ਮੰਡੀਆਂ ਦੇ ਵਿੱਚ ਰੁਲਣਾ। ਸੋ ਸਾਡੀ ਇਹ ਵੀ ਹੈ ਸਰਕਾਰ ਨੂੰ ਵੀ ਸਾਡੇ ਝੋਨੇ ਦੀ ਖਰੀਦ ਦਾ ਫੌਰੀ ਤੌਰ 'ਤੇ ਪ੍ਰਬੰਧ ਕੀਤਾ ਜਾਵੇ, ਜਿਹਦੇ ਵਾਸਤੇ ਕਿ ਭਾਵੇਂ ਉਹ ਜਿਹੜੀ ਉਹ ਸੈਂਟਰ ਦੀ ਖਰੀਦ ਕਰਨੀ ਹੁੰਦੀ ਜਾਂ ਕਿੱਦਾਂ ਚੱਕਣਾ ਹੁੰਦਾ, ਪਰ Punjab Sarkar ਵੀ ਇਹਨੂੰ ਵੀ ਸਾਲ ਹੋ ਗਿਆ ਸੁੱਤੀ ਪਈ ਨੂੰ, ਇਹਨੇ ਵੀ ਕੁਛ ਜਿਹੜਾ ਕੁਛ ਨਹੀਂ ਕੀਤਾ ਉਹਦੇ ਸੰਬੰਧ ਵਿੱਚ। ਤੀਜੀ ਸਾਡੀ ਇੱਕ ਮੰਗ ਜਿਹੜੀ ਆ ਵੀ ਸਾਡਾ ਗੰਨੇ ਦਾ ਜਿਹੜਾ ਸਮਰਥਨ ਮੁੱਲ ਆ, ਗੰਨੇ ਦਾ ਸਾਡਾ ਖਰੀਦ ਮੁੱਲ ਆ, ਉਹ ਇਸ ਸਾਲ ਵਾਸਤੇ ਘੱਟੋ ਘੱਟ 450, 450 ਰੁਪਈਏ ਪ੍ਰਤੀ ਕੁਇੰਟਲ ਗੰਨੇ ਦਾ ਖਰੀਦ ਮੁੱਲ ਹੋਣਾ ਚਾਹੀਦਾ। ਔਰ ਨਾਲ ਹੀ ਸਾਡੀਆਂ ਜਿੰਨੀਆਂ ਵੀ ਗੰਨਾ ਮਿੱਲਾਂ ਆ, ਉਹ ਸਾਰੀਆਂ 1 ਨਵੰਬਰ ਤੋਂ ਚੱਲਣੀਆਂ ਚਾਹੀਦੀਆਂ ਘੱਟੋ ਘੱਟ, ਕਿਉਂਕਿ ਜੇ ਛੇਤੀ ਮਿੱਲਾਂ ਚੱਲਣਗੀਆਂ ਤੇ ਕਿਸਾਨ ਦੇ ਖੇਤ ਵਿਹਲੇ ਹੋਣਗੇ, ਉਹਦੀ ਟੈਨਸ਼ਨ ਮੁੱਕ ਜੂ, ਉਹ ਅਗਲੀ ਫਸਲ ਬੀਜਣ ਵਾਲਾ ਬਣਦਾ। ਜਦੋਂ ਮਿੱਲਾਂ ਲੇਟ ਚੱਲਦੀਆਂ, ਫਿਰ ਉਹਦੇ ਨਾਲ ਕਿਸਾਨਾਂ ਨੂੰ ਜਿਹੜੀ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਜਿਨ੍ਹਾਂ ਨੇ 70-70, 50-50 ਹਜ਼ਾਰ ਨੂੰ ਠੇਕੇ 'ਤੇ ਜ਼ਮੀਨਾਂ ਲੈ ਕੇ ਫਸਲ ਬੀਜੀ ਹੁੰਦੀ, ਉਹਨਾਂ ਦਾ ਬਹੁਤ ਔਖਾ ਹੁੰਦਾ।
ਤੀਜੀ ਮੰਗ ਆ ਵੀ ਲੰਮੇ ਸਮੇਂ ਦੇ ਵਿੱਚੋਂ ਸਾਡੀਆਂ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਪਿੰਡਾਂ ਦੇ ਵਿੱਚ, ਇਹੋ ਮੰਗ ਜਿਹੜੀ ਜਦੋਂ ਅਸੀਂ ਚੰਡੀਗੜ੍ਹ ਧਰਨਾ ਲਾਇਆ ਸੀ ਤਾਂ ਭਗਵੰਤ ਮਾਨ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ, ਜਿਹੜੀਆਂ ਅਜੇ ਤੱਕ ਲਾਗੂ ਨਹੀਂ ਕੀਤੀਆਂ। ਉਹਦੀ ਨਵੀਂ ਮੈਂਬਰਸ਼ਿਪ, ਚਾਹੇ ਉਹ ਐਗਰੀਕਲਚਰ ਦੇ ਆ ਚਾਹੇ ਨਾਨ ਐਗਰੀਕਲਚਰ ਦੇ, ਨਾ ਤਾਂ ਉਹ ਕੋਈ ਨਵੇਂ ਹੱਦ ਕਰਜੇ ਆਪਣੇ ਨਵੀਂ ਮੈਂਬਰਸ਼ਿਪ ਜਿਹੜੀ ਆ ਉਹ ਨਹੀਂ ਬਣ ਰਹੀ। ਉਹ ਵੀ ਜਿਹੜੀ ਸੁਸਾਇਟੀਆਂ ਦੇ ਵਿੱਚ ਐਗਰੀਕਲਚਰ ਤੇ ਨਾਨ ਐਗਰੀਕਲਚਰ ਜਿਹੜੀ ਆ ਉਹ ਵੀ ਮੈਂਬਰਸ਼ਿਪ ਜਿਹੜੀ ਆ ਉਹ ਨਵੇਂ ਮੈਂਬਰ ਜਿਹੜੇ ਬਣਨੇ ਚਾਹੀਦੇ, ਤਾਂ ਕਿ ਜਿਹੜੇ ਕੋਈ ਨਵਾਂ ਕੋਈ ਆਪਣੇ ਪਰਿਵਾਰ ਵਿੱਚੋਂ ਵੱਖ ਹੋ ਕੇ ਖੇਤੀ ਕਰਨ ਲੱਗਾ ਜਾਂ ਕੋਈ ਮਜ਼ਦੂਰ ਪਰਿਵਾਰ ਦੇ ਵਿੱਚੋਂ ਵੱਖਰਾ ਹੋ ਕੇ ਕਿਸੇ ਨੇ ਆਪਣਾ ਗੁਜ਼ਾਰਾ ਕਰਨਾ, ਉਹ ਵੀ ਆਪਣਾ ਲੋਨ ਲੈਣ ਦੀ ਸੁਵਿਧਾ ਜਾਂ ਆਪਣੀ ਕੋਈ ਖਾਦ ਖੁਦ ਲੈਣ ਦੀ ਸੁਵਿਧਾ ਜਿਹੜੀ ਉਹ ਸੁਸਾਇਟੀਆਂ ਵਿੱਚੋਂ ਲੈ ਸਕੇ। ਹੋਰ ਸਾਡੀ ਜਿਹੜੀ ਮੰਗ ਆ ਵੀ ਅਸੀਂ ਸੂਰਾਂ ਤੋਂ ਬਹੁਤ ਔਖੇ ਹਾਂ। ਇੰਨਾ ਜ਼ਿਆਦਾ ਨੁਕਸਾਨ ਸੂਰ ਸਾਡੀਆਂ ਫਸਲਾਂ ਦਾ ਕਰਦੇ ਆ ਵੀ ਅਸੀਂ ਦੱਸ ਨਹੀਂ ਸਕਦੇ। ਸੋ ਸੂਰਾਂ ਨੂੰ ਮਾਰਨ ਦੀ ਕਿਸਾਨ ਨੂੰ ਇਜਾਜ਼ਤ ਹੋਣੀ ਚਾਹੀਦੀ, ਖੁੱਲ੍ਹ ਹੋਣੀ ਚਾਹੀਦੀ ਆ ਵੀ ਕੋਈ ਵੀ ਕਿਸਾਨ ਕਿਸੇ ਵੀ ਜਿੱਥੇ ਦੇਖੇ ਉਹ ਸੂਰ ਨੂੰ ਕਿਸੇ ਵੀ ਤਰੀਕੇ ਦੇ ਨਾਲ, ਇਹ ਨਹੀਂ ਵੀ ਉਹ ਉਹਨੂੰ ਫੜ ਕੇ ਤਾਂ ਜੰਗਲਾਤ ਮਹਿਕਮੇ ਵੱਲ ਹਵਾਲੇ ਕਰੇ। ਕਿਸਾਨ ਨੂੰ ਮਾਰਨ ਦੀ ਇਜਾਜ਼ਤ ਹੋਣੀ ਚਾਹੀਦੀ, ਜਿੱਥੇ ਸੂਰ ਦੇਖਿਆ ਉੱਥੇ ਐਨ ਸਮਝ ਲਓ ਵੀ ਦੁਸ਼ਮਣ ਹੈ ਇੱਕ ਹਿਸਾਬ ਦਾ, ਉਹ ਵੀ ਹੋਣੀ ਚਾਹੀਦੀ। ਫਿਰ ਅਸੀਂ ਪਿਛਲੇ ਮਹੀਨੇ ਵੀ ਮਿਲ ਕੇ ਗਏ ਸੀ ਡੀਸੀ ਸਾਹਿਬ ਨੂੰ, ਗੁੱਜਰਾਂ ਦੇ ਅਵਾਰਾ ਡੰਗਰ ਜਿਹੜੇ ਆ, ਭਾਵੇਂ ਕਿ ਡੀਸੀ ਸਾਹਿਬ ਵੱਲੋਂ ਇਹ ਬਿਲਕੁਲ ਇਹ ਆਰਡਰ ਹੈਗਾ ਜੀ ਉਹ ਸੜਕਾਂ 'ਤੇ ਨਹੀਂ ਫਿਰਨਗੇ, ਇੱਦਾਂ ਨਹੀਂ ਹੋਣਗੇ, ਕਿਤੇ ਵੀ ਕਿਸੇ 'ਤੇ ਵੀ ਕੋਈ ਕੇਸ ਨਹੀਂ, ਕੋਈ ਕੁਛ ਨਹੀਂ ਹੈਗਾ। ਬਿਲਕੁਲ ਇਸ ਢੰਗ ਦੇ ਨਾਲ ਸ਼ਰੇਆਮ ਜਿਹੜਾ ਉਹ ਸੜਕਾਂ 'ਤੇ ਡੰਗਰ ਚੱਲਦੇ ਆ, ਜੋ ਕੁਛ ਲੋਕਾਂ ਨੇ ਬੂਟੇ ਵਗੈਰਾ ਲਾਏ ਹੁੰਦੇ ਕੁਛ ਸੰਸਥਾਵਾਂ ਨੇ, ਉਹ ਵੀ ਖਰਾਬ ਕਰਦੇ, ਕਿਸਾਨਾਂ ਦੇ ਖੇਤਾਂ ਵਿੱਚ ਡੰਗਰ ਵੜਦੇ ਆ ਅਤੇ ਲੜਾਈ ਝਗੜੇ ਵੀ ਹੁੰਦੇ ਆ। ਸੋ ਸਾਡੀਆਂ ਇਹ ਜਿਹੜੀਆਂ ਕਿਸਾਨਾਂ ਦੀਆਂ ਮੇਨ ਮੰਗਾਂ ਆ, ਇਹਨਾਂ ਮੰਗਾਂ ਨੂੰ ਲੈ ਕੇ ਅੱਜ Kirti Kisan Union ਵੱਲੋਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਧਰਨੇ ਦਿੱਤੇ ਜਾ ਰਹੇ ਆ ਅਤੇ ਮੰਗ ਪੱਤਰ ਦਿੱਤੇ ਜਾ ਰਹੇ। ਨਹੀਂ, ਇਸ ਤੋਂ ਇਲਾਵਾ ਫਿਲਹਾਲ ਤਾਂ ਸਾਡੀਆਂ ਜਿੱਦਾਂ ਹੁਣ ਸਾਡਾ ਕੁਛ ਕੁ ਏਰੀਏ ਹੈਗੇ ਆ, ਜਦੋਂ ਚਲੋ ਉੱਥੇ ਸਾਨੂੰ ਲਾਈਟ ਦੀ ਬਹੁਤ ਸਮੱਸਿਆ। ਹੁਣ ਜਿਹੜੇ ਕੁਛ ਪਛੇਤੇ ਝੋਨੇ, ਜਿੱਦਾਂ ਹੁਣ ਸਾਡੇ ਆਲੂ ਲੱਗਣ ਦੀ, ਸਾਡਾ ਜਿਹੜਾ ਹੁਸ਼ਿਆਰਪੁਰ ਦਾ, ਦੁਆਬੇ ਦਾ, ਜਲੰਧਰ ਦਾ ਏਰੀਆ ਆ, ਸਾਡੇ ਆਲੂਆਂ ਦੀ ਅਤੇ ਮਟਰਾਂ ਦੀ ਬਿਜਾਈ ਆ। ਪਹਿਲਾਂ ਬੱਤੀ ਬੜੀ ਸੋਹਣੀ ਵਾਧੂ ਵੀ ਆ ਜਾਂਦੀ ਰਹੀ ਹੈ, ਚੱਲਦੀ ਰਹੀ ਆ। ਜਦੋਂ ਹੀ ਸਾਨੂੰ ਫਸਲ ਨੂੰ ਪਾਣੀ ਦੇਣ ਦੀ ਲੋੜ ਹੁੰਦੀ, ਹੁਣ ਪਿੱਛੇ ਸਾਨੂੰ ਡੇਢ ਮਹੀਨਾ ਕੋਈ ਝੋਨੇ ਨੂੰ ਕੋਈ ਬਹੁਤੇ ਪਾਣੀ ਪੂਣੀ ਦੀ ਸਾਨੂੰ ਕੋਈ ਬੱਤੀ ਬੁੱਤੀ ਦੀ ਕੋਈ ਬਹੁਤੀ ਲੋੜ ਨਹੀਂ ਪਈ, ਅਸੀਂ ਕੋਈ ਖਾਸ ਟੈਨਸ਼ਨ ਲਈ ਨਹੀਂ ਉਹਦੀ। ਹੁਣ ਜਦੋਂ ਸਾਨੂੰ ਆਲੂਆਂ ਨੂੰ ਪਾਣੀ ਲਾਉਣ ਦਾ ਆਇਆ, ਸਾਨੂੰ ਮਟਰਾਂ ਨੂੰ ਪਾਣੀ ਲਾਉਣ ਦਾ ਆਇਆ, ਅਤੇ ਹੁਣ ਬੱਤੀ ਨੂੰ ਵੀ ਜਿਹੜੇ ਉਹ ਕੱਟ ਲੱਗਣ ਲੱਗ ਪਿਆ। ਸੋ ਇਹ ਵੀ ਸਾਡੀ ਇੱਕ ਜਿਹੜੀ ਇਹੋ ਸਮੱਸਿਆ ਹੈਗੀ ਆ। ਸੋ ਇਹੋ ਮੰਗਾਂ ਸਾਡੀਆਂ ਹੈਗੀਆਂ, ਅਵਾਰਾ ਡੰਗਰਾਂ ਦੀ ਆ, ਅਵਾਰਾ ਗਊਆਂ ਦੀ। ਸੋ ਡੀਸੀ ਸਾਹਿਬ ਜਿਹੜੇ ਆ ਉਹ ਕਹਿ ਦਿੰਦੇ ਵੀ ਅਸੀਂ ਕਰਾਂਗੇ, ਪਰ ਕਰਦੇ ਕੁਰਦੇ ਕੁਛ ਨਹੀਂ ਹੈਗੇ, ਕਿਉਂਕਿ ਸਰਕਾਰ ਹੀ ਉੱਦਾਂ ਦੀ ਆ। 2.5 ਸਾਲ ਹੋ ਗਏ ਬਿਲਕੁਲ ਨਿਕੰਮੀ, ਜਿੱਦਾਂ ਕਹਿੰਦੇ ਆ ਵੀ ਉਹ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ ਅਤੇ ਬਿਲਕੁਲ ਨਿਕੰਮੀ, ਪਹਿਲੀਆਂ ਸਰਕਾਰਾਂ ਦੇ ਨਾਲੋਂ ਵੀ ਬਿਲਕੁਲ ਜਾਣੀ ਉਹਨਾਂ ਤੋਂ ਵੀ ਮਾੜੀ ਸਰਕਾਰ ਆਈ ਆ। ਕੁਛ ਸਿਰਫ ਗੱਲਾਂ ਕਰਨ ਜੋਗੇ ਜਾਂ ਕੱਖ ਨਹੀਂ, ਕੁਛ ਵੀ ਨਹੀਂ ਕੀਤਾ ਜੀ ਅਜੇ ਤੱਕ ਇਹਨਾਂ ਨੇ ਕਿਸਾਨਾਂ ਵਾਸਤੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।